ਆਪਣੇ ਨਾਲ ਇਹ ਚੀਜ਼ ਹੋ ਗਈ ਭਾਈ, ਤੁਹਾਡੇ ਨਾਲ ਇਹ ਚੀਜ਼ ਨਾ ਹੋਵੇ। ਇਹਨਾਂ ਚੀਜ਼ਾਂ ਕਰਕੇ ਅਕਾਊਂਟ ਬੈਨ ਹੁੰਦਾ। ਜੇ ਕੋਈ ਸੱਜਣ ਮਿੱਤਰ ਨਵਾਂ ਕੰਟੈਂਟ ਕ੍ਰੀਏਟ ਕਰਨਾ ਸ਼ੁਰੂ ਕਰ ਰਿਹਾ, ਇਹਨਾਂ ਚੀਜ਼ਾਂ ਤੋਂ ਥੋੜਾ ਜਿਹਾ ਪਰਹੇਜ਼ ਰੱਖੇ ਤੇ ਆਪਾਂ ਮਾੜੀ ਜੀ ਸਾਵਧਾਨੀ ਵਰਤ ਸਕਦੇ ਆਂਗੇ। ਸੋਸ਼ਲ ਮੀਡੀਆ ਦੇ ਖਾਤੇ ਬੰਦ ਹੋਇਆਂ ਨੂੰ ਅੱਜ ਆਪਣੇ ਪੂਰੇ ਚਾਰ ਦਿਨ ਹੋ ਗਏ ਜੀ। ਤਰੀਕ ਹੈ ਅੱਜ ਸੱਤ ਫਰਵਰੀ ਦੋ ਹਜ਼ਾਰ ਛੱਬੀ। ਤਿੰਨ ਤਰੀਕ ਦੇ ਜਿੰਨੇ ਵੀ ਆਪਣੇ ਸੋਸ਼ਲ ਮੀਡੀਆ ਦੇ ਖਾਤੇ ਹੈਗੇ, ਸਾਰੇ ਬੰਦ ਹੋ ਰੱਖਿਆ। ਫਿਲਹਾਲ ਦੀ ਘੜੀ ਆਪਣੇ ਕੋਲ ਕੋਈ ਵੀ ਅਪਡੇਟ ਨਹੀਂ ਵੀ ਉਹਦੇ ਤੇ ਉਹਨਾਂ ਨੇ ਕਿੰਨਾ ਕੁ ਰਿਵਿਊ ਕੀਤਾ, ਕਿੰਨਾ ਕੁ ਨਾ। ਹਰ ਦਿਨ ਆਪਾਂ ਇੱਕ ਮੇਲ ਪਾ ਦਿੰਦੇ ਆ ਉਹਨਾਂ ਨੂੰ, ਜੈਂਟਲ ਇੱਕ ਰਿਮਾਈਂਡਰ ਸਿੱਟ ਦਿੰਦੇ ਆਗੇ ਵੀ ਭਾਈ ਸਾਡੇ ਆਹ ਖਾਤੇ ਤੁਸੀਂ ਬੰਦ ਕਰ ਰੱਖਿਆ, ਕਿਰਪਾ ਕਰਕੇ ਇਹਦੇ ਤੇ ਗੌਰ ਫਰਮਾਓ। ਪਰ ਫਿਲਹਾਲ ਦੀ ਘੜੀ ਉਹਦੇ ਤੇ ਕੋਈ ਵੀ ਗੌਰ ਨਹੀਂ ਫਰਮਾਈ। ਸੋ ਅੱਜ ਦੇ ਇਸ ਵਲੌਗ ਦੇ ਵਿੱਚ, ਇਸ ਵੀਡੀਓ ਦੇ ਵਿੱਚ ਉਹਨਾਂ ਦੇ ਹੁਣ ਕਾਰਨ ਲੱਭੇ ਆਪਾਂ ਵੀ ਕਿਹੜੇ ਯਾਰ ਕਾਰਨ ਰਹੇ, ਕਿੰਨਾ ਕਾਰਨਾਂ ਕਰਕੇ ਆਪਣੇ ਜਿਹੜੇ ਸਾਰੇ ਇਹ ਅਕਾਊਂਟ ਆ ਉਹ ਬੰਦ ਕਰ ਦਿੱਤੇ ਗਏ ਹੈਗੇ। ਵੀਡੀਓ ਨਾਲ ਜੁੜੇ ਸਾਰੇ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਇੱਕ ਹੋਰ ਨਵੇਂ ਦਿਨ ਤੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਜਿਹੜਾ ਇਹ ਆਪਣੇ ਖਾਤੇ ਹਜੇ ਬੰਦ ਹੋ ਰੱਖਿਆ, ਇਹਨਾਂ ਦੀ ਇੱਕ ਹੋਰ ਕੋਸ਼ਿਸ਼ ਕਰਾਂਗੇ ਵੀ ਭਾਈ ਸਾਡੇ ਖਾਤੇ ਚਲਾ ਦਿੱਤੇ ਜਾਣ। ਹਨਾ ਟਿੱਡੀ, ਚਲਾ ਦੇਣਗੇ ਤੇ ਵੀ ਸਾਡੇ ਖਾਤੇ ਭਾਈ ਚਲਾ ਦਿੱਤੇ ਜਾਣ। ਤੇ ਉਹਦੇ ਬਾਬਤ ਹੁਣ ਅੱਜ ਸਾਰਾ ਦਿਨ ਜਿਹੜਾ ਆਪਣਾ ਜਿਵੇਂ ਦਿਨ ਨਿਕਲਦਾ ਦਿਨ ਤੇ ਦਿਨ ਤਾਂ ਕਿਉਂਕਿ ਥੋੜੇ ਜਿਹਾ ਔਖੇ ਨਿਕਲ ਰਹੇ ਹੈਗੇ, ਪਰ ਖੈਰ ਹੈ ਤਾਂ ਉਹਦਾ ਭਾਣਾ ਹਨਾ, ਮੰਨਣਾ ਤਾਂ ਪੈਣਾ। ਪਰ ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਭਾਣਾ ਮੰਨਦੇ ਆਪਾਂ ਜੂਝੀਏ ਵੀ ਨਾ, ਲੜੀਏ ਵੀ ਨਾ ਉਹਨਾਂ ਦੇ ਨਾਲ, ਕਿਉਂਕਿ ਪਹਿਲਾਂ ਇਹੀ ਹੁੰਦਾ ਵੀ ਜੇ ਕੋਈ ਚੀਜ਼ ਇਦਾਂ ਦੀ ਹੋਈ ਹੈਗੀ ਤਾਂ ਵੀ ਆਪਾਂ ਉਹਦੇ ਤੇ ਅਪੀਲ ਪਾਈਏ, ਕੋਈ ਨਾ ਕੋਈ ਆਪਾਂ ਘੱਟੋ ਘੱਟ ਐਂ ਤਾਂ ਨਾ ਮੈਦਾਨ ਛੱਡ ਕੇ ਭੱਜੀਏ, ਐਂ ਜਿਹੀ ਦੀ ਗੱਲਬਾਤ ਆ। ਤੇ ਇੱਧਰ ਮੈਨੂੰ ਕੈਮਰੇ 'ਚ ਬੈਠੇ ਨੂੰ ਦੇਖ ਰਿਹਾ ਸੀ ਗੱਗੂ, ਤੇ ਹਲਕੀ ਹਲਕੀ ਮੁਸਕਰਾਹਟ ਆ ਮੁੰਡੇ ਦੇ ਚਿਹਰੇ ਤੇ ਹੈ। ਕਿਉਂ, ਕਿਵੇਂ ਆ?
ਠੀਕ ਹੈ ਜੀ।
ਮੇਰੇ ਖਾਤੇ ਬੰਦ ਹੋ ਗਏ, ਤੂੰ ਹੱਸੀ ਜਾਂਦਾ ਯਾਰ।
ਮੈਂ ਹੁਣ ਮੈਂ ਹੁਣ ਕੀ ਉਹਨਾਂ ਤੇ ਗੋਲੀ ਮਾਰਾਂ?
ਓਏ ਤੂੰ ਮੇਰੇ ਕੱਪੜੇ ਖਾਈ ਜਾਨੀ ਐ, ਮੈਨੂੰ ਇਹਨਾਂ ਨੇ ਘੇਰ ਰੱਖਿਆ ਦੋ ਜਾਣਿਆਂ ਨੇ। ਨਹੀਂ ਫਿਰ ਤੂੰ
ਮੈਂ ਤਾਂ ਕਿੱਥੇ ਘੇਰ ਰੱਖਿਆ ਤੈਨੂੰ, ਬੱਚੀ ਨੇ ਘੇਰਿਆ।
ਇੱਧਰ ਤੂੰ ਘੇਰ ਲਿਆ, ਇੱਧਰ ਇਹਨੇ ਘੇਰ ਲਿਆ।
ਮੈਂ ਤਾਂ ਤੈਨੂੰ ਦੇਖਦਾ ਸੀ ਵੀਡੀਓ ਕਿਵੇਂ ਬਣ ਰਹੀ ਹੈ।
ਸਿੱਖ ਰਿਹਾ ਸੀ।
ਹੂੰ।
ਠੀਕ
ਮੈਂ ਕਈ ਵਾਰੀ ਐਡਿਟ ਉਡਿਟ ਕਰਨੀ ਪੈ ਜਾਂਦੀ ਹੈ।
ਠੀਕ ਹੈ ਨਾ, ਚੈਨਲ ਬਣਾ ਦਨੇ ਤੇਰਾ।
ਤੇ ਬਣਾਵਾਂਗੇ ਆਪਾਂ।
ਹੈ ਖੇਤੀਬਾੜੀ ਵਾਲਾ, ਠੀਕ ਹੈ, ਠੀਕ ਹੈ।
ਖੇਤੀਬਾੜੀ ਵਾਲਾ ਬਣਾਵਾਂਗੇ। ਹੂੰ, ਨਾਲ ਪਸ਼ੂ ਵਾਲਾ ਬਣਾਵਾਂਗੇ।
ਓਕੇ, ਕੀ ਦੱਸਿਆ ਕਰੇਗਾ?
ਆਪਾਂ ਵੀ ਕੀ ਕਰਿਆ ਕੀ ਨਾ ਕਰਿਆ ਅੱਜ ਆਹ ਸਾਰਾ ਦੱਸਿਆ ਕਰ, ਅੱਜ ਦਿਨ ਭਰ ਦਾ ਸਾਰਾ ਕੁਝ ਦੱਸਿਆ ਕਰਾਂਗੇ।
ਅੱਧੇ ਦਿਨ ਚ ਤਾਂ ਉਹ ਚ ਗਾਲਾਂ ਖਾਣ ਦਾ ਲੰਘ ਜਾ ਕਰੂ ਤੇਰਾ। ਅੱਜ ਅੱਛਾ, ਉਹ ਹਟਾ ਦਿਆ ਕਰਾਂਗੇ, ਪਤਾ ਨਾ ਲੱਗੇ ਕਿਸੇ ਨੂੰ।
ਉਹ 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 ਐਡਿਟ ਕਰ ਦਿਆ ਕਰਾਂਗੇ। ਨਾ।
ਠੀਕ ਹੈ ਜੀ ਭਾਈ, ਐਂ ਆ ਗੱਲ। ਠੀਕ ਹੈ ਫਿਰ, ਚੱਲ ਫਿਰ ਆਪਾਂ ਹੁਣ ਗੱਲਬਾਤ ਕਰਦੇ ਹਾਂ ਜੀ ਅੱਜ ਇਹ ਤੋਂ ਬਾਅਦ ਵੀ ਭਾਈ ਸਾਡੇ ਖਾਤੇ ਬੰਦ ਕਿਉਂ ਕੀਤੇ ਆ ਹਨਾ, ਜਿੰਨਾ ਕੁ ਆਪਾਂ ਨੂੰ ਪਤਾ ਲੱਗਿਆ ਹਜੇ ਤੱਕ। ਤਰੀਕ ਅੱਜ ਹੋ ਗਈ ਜੀ ਦਸ ਫਰਵਰੀ ਤੇ ਬਰਾ ਦੋ ਹਜ਼ਾਰ ਛੱਬੀ। ਤਿੰਨ ਤਰੀਕ ਸਵੇਰ ਨੂੰ ਆਪਣੇ Instagram ਦਾ ਅਕਾਊਂਟ ਸਸਪੈਂਡ ਹੁੰਦਾ। ਮੈਟਾ ਦਾ ਹੁਣ ਕੰਮ ਸਾਰਾ ਇਕੱਠਾ, ਤੇ ਉਹਦੇ ਨਾਲ ਫਿਰ ਆਪਣਾ ਜਿਹੜਾ ਫੇਸਬੁੱਕ ਦਾ ਖਾਤਾ ਉਹ ਵੀ ਸਸਪੈਂਡ ਹੋ ਗਿਆ।
ਕੋਈ ਉਸ ਟਾਈਮ ਦੇ ਉੱਤੇ ਤਾਂ ਵਜ੍ਹਾ ਨਹੀਂ ਦੱਸੀ ਗਈ, ਪਰ ਅੱਜ ਹੁਣ ਇਹ ਖਾਤੇ ਕਿਹੜੇ-ਕਿਹੜੇ ਕਾਰਨਾਂ ਕਰਕੇ ਬੈਨ ਹੁੰਦੇ ਆ ਨਾ, ਵੀ ਬੰਦ ਕਿਉਂ ਹੁੰਦੇ ਹੈਗੇ, ਵੱਡੀ ਗੱਲਬਾਤ ਅੱਜ ਦੇ ਇਸ ਵਲੌਗ ਦੇ ਵਿੱਚ ਆਪਾਂ ਤੁਹਾਡੇ ਨਾਲ ਕਰਾਂਗੇ ਵੀ ਆਪਣੇ ਨਾਲ ਇਹ ਚੀਜ਼ ਹੋ ਗਈ, ਭਾਈ ਤੁਹਾਡੇ ਨਾਲ ਇਹ ਚੀਜ਼ ਨਾ ਹੋਵੇ। ਪਹਿਲਾਂ ਜਦੋਂ ਆਪਣਾ ਖਾਤਾ ਸਸਪੈਂਡ ਹੋਇਆ, Instagram ਨੇ ਬੰਦ ਕੀਤਾ, ਜਿਹੜਾ A I ਨੇ ਆਪਦਾ ਕੰਮ ਕੀਤਾ, ਜਿਵੇਂ ਕਹਿੰਦੇ ਨਹੀਂ ਹੁੰਦੇ ਆਮ ਹੀ। ਮੈਂ ਢੋਲੀ ਦਾ ਢੱਕਣ ਲਾ ਲਾ, ਉਹ ਲੱਗ ਜਾ ਓਏ। ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਭਾਈ A I ਆ ਰਿਹਾ, ਨੌਕਰੀਆਂ ਖਾ ਜੂ ਤੇ ਲੋਕਾਂ ਨੂੰ ਬੇਰੁਜ਼ਗਾਰ ਕਰ ਦੂ। ਲੋਕਾਂ ਦੀਆਂ ਨੌਕਰੀਆਂ ਪਤਾ ਨਹੀਂ ਖਾਧੀਆਂ, ਪਤਾ ਨਹੀਂ ਨਾ, ਵੈਸੇ ਖਾਧੀਆਂ ਨੇ। ਫੇਸਬੁੱਕ ਨੇ ਪਿਛਲੇ ਟਾਈਮਾਂ ਦੇ ਵਿੱਚ ਆਪਦਾ ਦਸ ਹਜ਼ਾਰ EMPLOYEE ਹੈ ਜਿਹੜਾ ਉਹ, ਲੈ ਢੱਕਣ ਮੇਥੋਂ ਸਾਂਭਿਆ ਨਹੀਂ ਜਾ ਰਿਹਾ, ਗੱਲਾਂ A I ਦੀਆਂ ਕਰਨੀਆਂ। ਚਲੋ ਹੁਣ ਲੱਗਿਆ। ਤੇ ਫੇਸਬੁੱਕ ਨੇ ਪਿਛਲੇ ਦਿਨਾਂ ਦੇ ਵਿੱਚ ਆਪਦਾ ਦਸ ਹਜ਼ਾਰ EMPLOYEE ਆ ਜਿਹੜਾ ਉਹ ਕੱਢਿਆ। ਹੋਰ ਬਹੁਤ ਸਾਰੀਆਂ ਵੱਡੀਆਂ ਵੱਡੀਆਂ ਕੰਪਨੀਆਂ ਨੇ EMPLOYEES ਦੀਆਂ ਛਾਂਟੀਆਂ ਕੀਤੀਆਂ ਨੇ, ਕੱਢੇ ਨੇ, ਕਿਉਂਕਿ ਬਹੁਤਾ ਜਿਹੜਾ ਕੰਮ ਆ ਹੁਣ ਉਹ A I ਲੈ ਗਿਆ। ਤੇ ਆਪਾਂ ਖੈਰ ਉੱਦਾਂ ਤਾਂ ਹਜੇ ਆਫੀਸ਼ੀਅਲੀ ਤਾਂ ਉਹਨਾਂ ਨੇ ਆਪਾਂ ਨੂੰ ਦੱਸਿਆ ਨਹੀਂ, ਪਰ ਅਨਆਫੀਸ਼ੀਅਲੀ ਆਪਾਂ ਕਿਸੇ ਤਰੀਕੇ ਮੈਟਾ ਦੇ ਵਿੱਚ ਪਤਾ ਕਰਵਾਇਆ ਕਿਸੇ ਸੱਜਣ ਮਿੱਤਰ ਤੋਂ। ਰੌਲਾ ਕੀ ਪਿਆ, ਜਿਹੜਾ ਆਪਾਂ ਨਾ ਆਖਰੀ ਸਟੋਰੀ, ਜਿਹੜੇ ਸੱਜਣ Instagram ਤੇ ਆਪਣੇ ਨਾਲ ਜੁੜੇ ਹੋਏ ਆ, ਆਖਰੀ ਸਟੋਰੀ ਦੇ ਵਿੱਚ ਮੋਤੀ ਦੀ ਵੀਡੀਓ ਪਾਈ ਸੀ ਇੱਕ, ਜਦੋਂ ਮੋਤੀ ਬੈਠਾ ਸੀ ਉਹਦੇ 'ਚ ਮੈਂ ਨਾਲ ਵੀਡੀਓ ਅਟੈਚ ਕਰ ਦੇਣਾ। ਅਸੀਂ ਚੌੜ ਲੱਗੇ ਕਰਨ, ਕਹੀ ਨਾਲ ਮੈਂ ਉਹਦੇ ਥੱਲੋਂ ਮਿੱਟੀ ਕੱਢਤੀ ਵੀ ਆਪਾਂ ਤਾਂ ਆਪਦੇ ਯਾਨੀ ਉਹਦੇ ਨਾਲ ਚੌੜ ਕਰਦੇ ਸੀ ਵੀ ਸਾਰਾ ਦਿਨ ਹਨਾ ਹਾਸੀ ਮਜ਼ਾਕ ਆਪਣਾ ਚੱਲਦੇ ਰਹਿੰਦਾ ਉਹਦੇ ਨਾਲ। ਉਹ ਥੱਲੋਂ ਮਿੱਟੀ ਕੱਢਣ ਦੇ ਨਾਲ ਉਹ ਮਾੜਾ ਜਿਹਾ ਪਿੱਛੇ ਟੋਏ 'ਚ ਪੈਰ ਡਿੱਗ ਤੇ ਛਾਲ ਮਾਰ ਕੇ ਉਹ ਪਰਾਂ ਹੋ ਗਿਆ, ਆਪਾਂ ਹੱਸਣ ਲੱਗ ਗਏ ਸਾਰੇ। ਤੇ ਉਹ ਕਾਫੀ ਦਿਨ ਪੁਰਾਣੀ ਵੀਡੀਓ ਸੀ, ਆਪਾਂ ਸਟੋਰੀ ਪਾਤੀ। ਉਹ ਸਟੋਰੀ ਦੇ ਉੱਤੇ ਰਾਤ ਨੂੰ ਇੱਕ ਵਜੇ ਤੋਂ ਲੈ ਕੇ ਡੇਢ ਵਜੇ ਦੇ ਵਿੱਚ ਵਿੱਚ ਚਾਰ ਤੋਂ ਪੰਜ ਸਟ੍ਰਾਈਕਾਂ ਵੱਜੀਆਂ ਨੇ ਤੇ ਉਹ ਸਟ੍ਰਾਈਕਾਂ A I ਨੇ ਕੈਪਚਰ ਕਰ ਲਈਆਂ, A I ਦੇ ਧੱਕੇ ਚੜ੍ਹ ਗਈਆਂ, ਰਡਾਰ ਤੇ ਆ ਗਈਆਂ। ਤੇ ਉਹਨਾਂ ਚੀਜ਼ਾਂ ਦੇ ਚੱਲਦੇ ਹੋਏ ਇੱਕ ਜਿਹੜਾ ਇਹ ਐਨੀਮਲ ਕਿਹੜਾ ਹੁੰਦਾ, ਉਹ ਅੰਗਰੇਜ਼ੀ 'ਚ ਕੁਝ ਕਹਿ ਦਿੰਦੇ ਆ ਇਹਨੂੰ, ਵੀ ਨੁਕਸਾਨ ਪਹੁੰਚਾਉਣ ਵਾਲੀ ਚੀਜ਼ ਹੁੰਦੀ ਆ ਕੁੱਤਿਆਂ ਨੂੰ, ਐਨੀਮਲ ਕਰੂਅਲਟੀ ਐਕਟ, ਜਿਹੜੀ ਵੀ ਚੀਜ਼ਾਂ ਹੁੰਦੀਆਂ ਨੇ ਇਹਨਾਂ ਦੀਆਂ, ਕਹਿੰਦੇ ਭਾਈ ਉਹ ਗਾਈਡਲਾਈਨਸ ਦੀ ਉਲੰਘਣਾ ਕੀਤੀ ਆ, ਸਾਨੂੰ ਰਿਪੋਰਟ ਮਿਲੀ ਆ। ਤੇ ਉਹ ਚੀਜ਼ ਚੱਲਦੇ ਹੋਏ ਆਪਣਾ ਜਿਹੜਾ Instagram ਦਾ ਖਾਤਾ ਸਸਪੈਂਡ ਆਗਾ ਉਹ ਕੀਤਾ ਗਿਆ। ਤੇ ਯਾਰ ਗੱਲ ਤਾਂ ਉਹੀ ਆ ਵੀ ਜੇ ਕੋਈ ਹੁਣ ਹਨਾ ਸਮਝਾਉਣ ਵਾਲਾ ਹੋਵੇ ਇਹਨਾਂ ਨੂੰ, ਗੱਲ ਕਰਨ ਇਹ, ਤਾਂ ਇਹਨਾਂ ਨੂੰ ਆਪਾਂ ਦੱਸ ਦਈਏ ਭਰਾਵੋ ਵੀ ਆਹ ਫਿਰਦਾ ਸਾਡਾ ਤਾਂ ਹਜੇ ਵੀ ਇੱਥੇ, ਵੀ ਪੂਰੀ ਵੀਡੀਓ ਦੇਖ ਲਓ ਤੁਸੀਂ ਨਾ। ਵੈਸੇ ਉਹ ਸਟੋਰੀ ਦੇ ਵਿੱਚ ਕਲੀਅਰ ਸੀ, ਕੋਈ ਆਪਾਂ ਤਾਂ ਕੋਈ ਇਦਾਂ ਦੀ ਚੀਜ਼ ਕੀਤੀ ਵੀ ਨਹੀਂ ਹਨਾ। ਤੇ ਉਹ ਤਾਂ ਚਲੋ ਬੈਠੇ ਥੱਲੋਂ ਮਿੱਟੀ ਕੱਢਤੀ, ਉਹ ਉਹਦੇ ਪੈਰ ਜੇ ਹਿੱਲ ਗਏ ਤੇ ਉਹ ਛਾਲ ਮਾਰ ਕੇ ਪਰਾਂ ਗਿਆ। ਵੀ ਹੁਣ ਉਹਦਾ ਤਾਂ ਆਮ ਜੀ ਆਪਣੀ ਜਿਵੇਂ ਚੱਲਦੀਆਂ ਰਹਿੰਦੀਆਂ ਚੀਜ਼ਾਂ ਨੇ, ਵੀ ਜੇ ਹੁਣ A I ਦੇ ਨਾ ਤਾਂ ਕੋਈ ਇਮੋਸ਼ਨ ਆ ਤੇ ਨਾ ਹੀ ਫੀਲਿੰਗ ਆ ਤੇ ਨਾ ਹੀ ਉਹਨੂੰ ਇਹਨਾਂ ਚੀਜ਼ਾਂ ਦਾ ਹਾਸਿਆਂ ਖੇਡੀਆਂ ਦਾ ਪਤਾ। ਸੋ A I ਭਾਦਾ ਤਾਂ ਇਹ ਸਾਰਾ ਕੁਝ ਐਂ ਆ। ਹੁਣ ਮੈਨੂਅਲ ਰਿਵਿਊ ਤੇ ਆਪਾਂ ਅਕਾਊਂਟ ਲਵਾਇਆ ਤੇ ਜੇ ਲੱਗੂਗਾ ਉਹਦੀ ਵੀ ਮਿੰਨਤ ਤਰਲੇ ਆ, ਮੇਲਾਂ ਪਾਈ ਜਾਂਦੇ ਆ, ਪਰ ਇਹ ਤਾਂ ਕੋਈ ਰਿਪਲਾਈ ਕਰ ਨਹੀਂ ਰਹੇ। ਸੋ ਇੰਨੀ ਕੁ ਚੀਜ਼ ਸੀ, ਕੋਈ ਸੱਜਣ ਮਿੱਤਰ ਉਹਨਾਂ ਨੇ ਆਪਾਂ ਨੂੰ ਕੱਢ ਕੇ ਦੱਸਤੀ। ਤੇ ਬਾਕੀ ਦੀ ਗੱਲਬਾਤ ਇਸ ਵਲੌਗ ਦੇ ਵਿੱਚ, ਚੱਲਦੇ ਵਲੌਗ ਦੇ ਵਿੱਚ ਕਰਦੇ ਆ ਭਾਈ ਵੀ ਹੋਰ ਕਿਹੜੇ ਕਿਹੜੇ ਕਾਰਨ ਬਣਦੇ ਆ, ਤੇ ਜੇ ਤੁਸੀਂ ਆਪਦੇ ਖਾਤੇ ਇਹਨਾਂ ਚੀਜ਼ਾਂ ਤੋਂ ਬਚਾਉਣੇ ਆ ਤਾਂ ਕੀ ਕੁਛ ਤੁਹਾਨੂੰ ਜਿਹੜੇ ਉਹ ਪਾਪੜ ਵੇਲਣੇ ਪੈਣਗੇ। ਠੀਕ ਹੈ ਜੀ। ਤੇ ਇਧਰਲੇ ਪਾਸੇ ਖੜੀ ਆ ਕਣਕ ਬੰਨਾ। ਜਿਹੜੇ ਸੱਜਣ ਭਾਈ ਕਹਿੰਦੇ ਰਹਿੰਦੇ ਆ ਵੀ ਕੱਲਾ ਫੇਸਬੁੱਕ YouTube ਤੇ ਡਿਪੈਂਡ ਨਾ ਰਿਹਾ ਕਰੋ, ਆਮਦਨ ਦੇ ਜਿਹੜੇ ਸਾਧਨ ਆ ਉਹ ਹੋਰ ਵੀ ਬਣਾਇਆ ਕਰੋ। ਵੀ ਆਮਦਨ ਦੇ ਸਾਧਨ ਜਦੋਂ ਹੁਣ ਆਪਾਂ ਖੇਤੀਬਾੜੀ ਵਾਲੇ ਪਰਿਵਾਰਾਂ 'ਚ ਹੁੰਦੇ ਆ ਨਾ, ਤਾਂ ਖੇਤੀਬਾੜੀ ਦਾ ਹੀ ਮੇਨ ਹੁੰਦਾ। ਤੇ ਜਿਵੇਂ ਤੁਹਾਨੂੰ ਪਹਿਲਾਂ ਪਤਾ ਵੀ ਨੌਕਰੀਆਂ ਨੌਕਰੀਆਂ ਬਈ ਆਪਾਂ ਕੀਤੀਆਂ ਨੇ, ਜਦੋਂ ਤੁਸੀਂ ਆਪਦੇ ਸ਼ੌਂਕ ਪੂਰੇ ਕਰਨੇ ਆ, ਡ੍ਰੀਮ ਪੂਰੇ ਕਰਨੇ ਆ, ਤਾਂ ਕਿਸੇ ਨਾ ਕਿਸੇ ਚੀਜ਼ ਨੂੰ ਤੁਹਾਨੂੰ ਛੱਡਣਾ ਪੈਂਦਾ, ਤਿਆਗਣਾ ਪੈਂਦਾ। ਤਿਆਗ ਤਾਂ ਹਰੇਕ ਚੀਜ਼ ਦੇ ਵਿੱਚ ਦੇਣਾ ਹੀ ਪੈਂਦਾ, ਫੇਰ ਕਿਤੇ ਜਾ ਕੇ ਤੁਸੀਂ ਇੱਕ ਪਲਾਂਘ ਆਪਦੇ ਸੁਪਨਿਆਂ ਦੀ ਦੁਨੀਆ ਵੱਲ ਪੱਟਦੇ ਹੋ। ਤੇ ਬਾਕੀ ਹੁਣ ਇਹ ਖਿੱਤਾ ਵੀ ਵਧੀਆ ਉਹਦਾ, ਜੇ ਖਿੱਤੇ ਦੇ ਤੌਰ ਤੇ ਗੱਲ ਕਰਦੇ ਆ, ਸੋਸ਼ਲ ਮੀਡੀਆ ਕੋਈ ਮਾੜਾ ਖਿੱਤਾ ਨਹੀਂ ਜੇ ਇਹਨੂੰ ਵਧੀਆ ਤਰੀਕੇ ਨਾਲ ਆਪਾਂ ਵਧੀਆ ਢੰਗ ਨਾਲ ਵਰਤਦੇ ਹੈਗੇ। ਠੀਕ ਹੈ ਜੀ, ਐਂ ਆ ਭਾਈ ਗੱਲ ਵੀ ਬਾਕੀ ਜੇ ਨੌਕਰੀ ਵੀ ਕਰਨੀ ਆ ਹਨਾ ਆਪਾਂ, ਉਹ ਤਾਂ ਕਿਹੜੇ ਵੇਲੇ ਮਰਜ਼ੀ ਕਰ ਲਈਏ, ਜਦੋਂ ਆਪਣੇ ਐਕਸਪੀਰੀਅੰਸ ਲੈਟਰ ਦਸ ਦਸ ਬਾਰਾਂ ਬਾਰਾਂ ਸਾਲਾਂ ਦੇ ਝੋਲੇ 'ਚ ਪਏ ਹੈਗੇ। ਜੀ। ਹੁਣ ਆਪਾਂ ਕਰਾਂਗੇ ਆਹ ਜਿੰਨੀ ਵੀ ਸਾਰੀ ਸਰੋਂ ਖੜੀ ਆ ਨਾ, ਇਹਦੀ ਉੱਤੋਂ ਉੱਤੋਂ ਕਟਾਈ ਆ ਛਟੀ ਦੇ ਨਾਲ। ਇਹਨੂੰ ਹੁਣ ਉੱਤੋਂ ਉੱਤੋਂ ਖੈਰ ਇਹ ਸਾਥੋਂ ਸੰਘਣੀ ਬੀਜੀ ਗਈ ਉਹਦੇ ਗੱਲਾਂ ਗੱਲਾਂ 'ਚ, ਗਲਤੀ ਇਹ ਹੋਈ ਆ ਜ਼ਿਆਦਾ ਸੰਘਣੀ ਹੋ ਗਈ ਸਰੋਂ ਇਹ, ਤੇ ਘਰ ਕ ਜੋਗੀ ਬੀਜੀ ਹੋਈ ਆ। ਇਹਨੂੰ ਸਾਰੀ ਨੂੰ ਉੱਤੋਂ ਨਾ ਐ ਡੰਡੇ ਨਾਲ ਐ ਵੱਢ ਦਾਂਗੇ, ਉੱਤੋਂ ਗਲ ਲਾ ਦਾਂਗੇ ਇਹਦਾ, ਫਿਰ ਉਹਦੇ ਨਾਲ ਇਹਦਾ ਫਟਾਰਾ ਵੱਜੂ ਤੇ ਵਧੀਆ ਹੋ ਜੂ ਸਰੋਂ। ਐਂ ਹੁੰਦੀ ਆ ਜੀ ਗੱਲ? ਠੀਕ ਹੈ ਜੀ। ਤੇ ਅਗਲਾ ਹੁਣ ਕਹਿ ਤਾ ਜਿਵੇਂ ਹੁਣ ਚੱਲ ਬਾਈ ਸਟ੍ਰਾਈਕ ਪਾਉਣ ਵਾਲੇ ਨੇ ਕਿਸੇ ਨੇ ਪਾਤੀ ਵੀ ਇਦਾਂ ਦੀ ਗੱਲਬਾਤ ਹੋਈ ਆ ਭਾਈ, ਹੁਣ ਕਹਿ ਨੂੰ ਜੋ ਮਰਜ਼ੀ ਕਹਿ ਦੋ। ਹੁਣ ਉਹ ਬਿੱਲਾ ਫਿਰਦਾ ਨਾਲ ਵੀ ਇਸ ਤਾਂ ਜਾਨਵਰਾਂ ਨਾਲ ਬਾਈ ਇੰਨਾ ਕੁ ਪਿਆਰ ਕਰਦੇ ਆ ਹਨਾ। ਤੇ ਤੁਹਾਡੇ ਸਾਹਮਣੇ ਆ ਸਾਰਾ ਕੁਝ ਵੀ ਸਾਰਾ ਦਿਨ ਕਿਵੇਂ ਆਪਾਂ ਚੌੜ ਕਰਨ ਲੱਗੇ ਰਹਿੰਦੇ ਆ ਇਹਨਾਂ ਨਾਲ। ਤੇ ਪਰ ਧੱਕਾ ਕਰ ਗਿਆ ਕੋਈ ਸੱਜਣ। ਚਲੋ ਤੂਤ ਦੀ ਛਟੀ ਲਿਆਉਣ ਵਾਲੀ ਸੀ, ਤੂਤ ਦੀ ਛਟੀ ਵਾਲਾ ਘੈਂਟ ਵੱਢਦੀ ਆ ਹਨਾ। ਇਹ ਆ ਗਿਆ ਭਾਈ ਆਪਣਾ ਗਾਹਲਾ ਖੇਤ, ਜਿਹਦੀ ਆਪਾਂ ਕਈ ਵਾਰੀ ਜ਼ਿਕਰ ਕਰਦੇ ਰਹਿੰਦੇ ਆ। ਮਤਲਬ ਥੋੜੀ ਜਿਹਾ ਆਪਣਾ ਅੱਧਾ ਕੁ ਵਾਹਣ ਇੱਥੇ ਹੈਗਾ, ਅੱਧੇ ਤੋਂ ਵੱਧ, ਤੇ ਅੱਧਾ ਜਿਹੜਾ ਉਹ ਘਰ ਕੋਲੇ ਆ। ਤੇ ਇਧਰਲੀ ਮੋਟਰ ਅੱਜ ਛੱਡੀ ਹੋਈ ਹੈ ਗੱਗੂ ਨੇ, ਕਿਉਂਕਿ ਗੱਗੂ ਦਾ ਵਾਹਣ ਇੱਧਰ ਆਪਣੇ ਨਾਲ ਹੀ ਆ ਗਿਆ ਹਨਾ, ਤਾਂ ਇੱਕ ਵਾਹਣ ਇੱਧਰ ਰਹਿ ਜਾਂਦਾ। ਤੇ ਚੱਕ ਲਈ ਮੁੰਡੇ ਨੇ ਮੋਢੇ ਤੇ ਕਹੀ ਤੇ ਦੇਖਣ ਚੱਲਿਆ, ਕਿਉਂਕਿ ਗੱਗੂ ਦੀ ਅਕਸਰ ਇੱਕ ਕੰਪਲੇਂਟ ਹੁੰਦੀ ਆ, ਇਹ ਆਪਦਾ ਵਾਹਣ ਤਾਂ ਰਮਾਉਂਦਾ ਰਮਾਉਂਦਾ ਨਾਲ ਗਵਾਂਢੀਆਂ ਦਾ ਵੀ ਰਮਾ ਦਿੰਦਾ। ਵੀ ਜੇ ਹੁਣ ਇਹਨੇ ਆਹ ਕਿਆਰੇ 'ਚ ਛੱਡਿਆ ਹੋਇਆ ਤਾਂ ਸੁਭਾਵਿਕ ਜੀ ਗੱਲ ਆ ਵੀ ਉਹ ਥੱਲੜਾ ਜਿਹੜਾ ਪਟਾ ਗਵਾਂਢੀਆਂ ਦਾ, ਉਹਨਾਂ ਨੂੰ ਵੀ ਇਹ ਫ੍ਰੀ ਖਾਤੇ ਪਾਣੀ ਲਵਾ ਦਿੰਦਾ।
ਖੜੀ ਆ ਇੱਧਰਲੇ ਪਾਸੇ ਗੱਗੂ ਦੀ ਫਸਲਵਾੜੀ। ਸਾਡੀ ਕਣਕ ਖੈਰ ਇਹ ਸਾਰੀ ਇਕੱਠੀ ਬੀਜੀ ਹੋਈ ਆ, ਇੱਕੋ ਦਿਨ ਦੀ ਵਜਾਂਦ ਆ ਆਪਣੀ ਤੇ ਗੱਗੂ ਦੀ। ਕੁਛ ਕੁ ਵਾਹਣ ਦੀ ਇੱਕ ਦਿਨ ਦੀ ਫਰਕ ਹੈ, ਕਿਉਂਕਿ ਆਪਣੇ ਕੋਲ ਠੇਕੇ ਤੇ ਵਾਹਣ ਹਨਾ ਤਨਵੀਰ ਵਾਲਾ ਹੁੰਦਾ, ਉਹਦੇ ਕਰਕੇ ਵੱਧ ਆ। ਤੇ ਗੱਗੂ ਕਰਦਾ ਘਰੇਲੂ, ਤੇ ਦੂਜੇ ਤਾਏ ਜੀ ਵਾਲਾ, ਛੋਟੇ ਤਾਏ ਵਾਲਾ ਵਾਹਣ ਹੁੰਦਾ ਗੱਗੂ ਕੋਲੇ। ਤੇ ਹਜੇ ਸਾਡੀ ਕਣਕ ਲੱਗੀ ਨਹੀਂ ਬੱਲੀਆਂ ਕੱਢਣ, ਤੇ ਇੱਧਰ ਗਵਾਂਢੀਆਂ ਦੀ ਕਣਕ ਬੱਲੀਆਂ ਕੱਢੇ। ਇਹ ਵੀ ਹਨਾ ਕਿੱਡੀ ਵੱਡੀ ਕੁਦਰਤ ਦੀ ਖੇਡ ਆ ਯਾਰ, ਵੀ ਇੱਕ ਦਾਣਾ ਡਿੱਗਦਾ ਧਰਤੀ ਦੇ ਉੱਤੇ, ਉਹ ਦਾਣਾ ਹਰਾ ਹੁੰਦਾ, ਤੇ ਕਿਵੇਂ ਉਹਦੇ ਚੋਂ ਐਂ ਕਹਿ ਲਓ ਵੀ ਹੁਣ ਆਹ ਦੇਖੋ ਜਿਵੇਂ ਆਹ ਖੜੀ ਆ ਹਨਾ, ਤੇ ਇਹਦੇ ਚੋਂ ਆਹ ਥੱਲੇ ਪੀਪਣੀਆਂ ਜਿਹੀਆਂ ਨਿਕਲਦੀਆਂ ਜਿਹੜੀਆਂ ਇੱਕ ਲੇਅਰ, ਫਿਰ ਇਹਦੇ ਚੋਂ ਆਹ ਦੂਜੀ ਨਿਕਲਦੀ ਆ, ਫਿਰ ਆਹ ਤੀਜੀ ਨਿਕਲ ਕੇ ਇਹ ਤੋਂ ਬਾਅਦ ਜਿਹੜੀ ਉਹ ਅੱਗੇ ਜਾ ਕੇ ਇਹਨੇ ਬੱਲੀ ਬਣ ਜਾਣਾ। ਜਿਵੇਂ ਹੁਣ ਇੱਥੇ ਆਹ ਦੇਖੋ ਆ ਆ ਨਿਕਲੀ ਜਾਂਦੀ ਇਹਦੇ ਵਿੱਚੋਂ ਬੱਲੀ ਹਨਾ। ਤੇ ਵੀ ਕਿੱਡੀ ਸੋਹਣੀ ਕੁਦਰਤ ਦੀ ਇਹ ਪ੍ਰਕਿਰਿਆ, ਤੇ ਕਿੱਡੇ ਤਕੜਾ ਕੁਦਰਤ ਦਾ ਸਿਧਾਂਤ ਆ। ਐਂ ਲਾ ਲਓ ਵੀ ਇੱਕ ਏਕੜ ਦੇ ਵਿੱਚ, ਕਿੱਲੇ ਦੇ ਵਿੱਚ ਆਪਾਂ ਹਨਾ ਚਾਲੀ ਬਿਆਲੀ ਕਿਲੋ ਬੀ ਪਾਉਂਦੇ ਆ, ਵੱਧ ਤੋਂ ਵੱਧ ਪੰਤਾਲੀ ਪਾ ਲੈਂਦੇ, ਚਲੋ ਬਹੁਤੇ ਸੱਜਣ ਪੰਜਾਹ ਪਚਵੰਜਾ, ਉਹ ਹਰੇਕ ਆਪਦੀ ਆਪਦੀ ਬਿਜਾਨ ਦੇ ਹਿਸਾਬ ਨਾਲ ਪਾ ਲੈਂਦਾ ਹਨਾ। ਤੇ ਕਿੰਨਾ ਕੁ ਬੀ ਪਾਉਂਦੇ ਆ, ਤੇ ਉਹਦੇ ਚੋਂ ਦੇਖ ਲਓ ਵੀ ਕਿੰਨੀ ਫਸਲ ਨਿਕਲ ਆਉਂਦੀ ਹੈਗੀ। ਵੀ ਕਿੱਡੀ ਸੋਹਣੀ ਕੁਦਰਤ ਨੇ ਆਪਦੀ ਜਿਹੜੀ ਰਚਨਾ ਗੀ ਉਹ ਰਚੀ ਆ। ਕਿਤੇ ਇਨਸਾਨ ਨੇ ਛਿੱਟਾ ਦਿੱਤਾ ਹੋਣਾ, ਉੱਥੋਂ ਇਹ ਕਣਕ ਫੁੱਟੀ ਹੋਣੀ ਆ, ਉਹਨੇ ਫੇਰ ਦੁਬਾਰੇ ਦੇਖਿਆ ਵੱਢੀ ਗਈ, ਫੇਰ ਉਹਨੇ ਬੀ ਹੋਰ ਖਿਲਾਰਿਆ, ਫੇਰ ਵੱਢੀ ਗਈ। ਕਿਵੇਂ ਦੀ ਕਿਵੇਂ ਚੱਲਦੀ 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 ਹਨਾ, ਆਪਣੇ ਇਨਸਾਨ ਦੇ ਦਿਮਾਗ ਦੇ ਵਿੱਚ ਕੁਦਰਤ ਨੇ ਇਹ ਚੀਜ਼ ਪਾਈ, ਤੇ ਉੱਥੋਂ ਜਿਹੜਾ ਇਹ ਸਾਰਾ ਕੁਝ ਪਤਾ ਲੱਗਿਆ। ਕੋਠੇ ਤੇ ਚੜ੍ਹ ਕੇ ਮੁੰਡਾ ਮੇਰੀ ਫੋਟੋ ਖਿੱਚਣ ਦਾ ਪ੍ਰਯਾਸ ਕਰ ਰਿਹਾ। ਕਰਨਾ ਕੀ ਚਾਹੁੰਦੇ ਹੋ?
ਫੋਟੋ।
ਠੀਕ ਹੈ ਜੀ, ਐਂ ਹੈ ਵੀ ਕੋਠੇ ਤੇ ਚੜ੍ਹ ਕੇ ਵਧੀਆ ਹੁੰਦੀ ਆ ਹੈਂ? ਵੀ ਫਿਰ ਵੀ ਕੋਈ ਤਾਂ ਕਾਰਨ ਹੋਊਗਾ ਕੋਈ ਕੋਠੇ ਤੇ ਚੜ੍ਹਨ ਦਾ ਤੇਰਾ।
ਫੋਟੋ ਵਧੀਆ ਸਾਰੇ ਵਾਹਣ ਦੀ ਆ ਜਾਂਦੀ ਹੈ।
ਕੈਂ ਦਿਖਾਉਣਾ ਵੀ ਭਾਈ ਅਸੀਂ ਪੌੜੀਆਂ ਚਾੜੀਆਂ ਹੋਈਆਂ ਕੋਠੇ ਨੂੰ।
ਹਾਂ, ਪੌੜੀਆਂ ਚੜ੍ਹੀ ਹੋਈ।
ਕਿ ਪੌੜੀਆਂ ਦਿਖਾਈਆਂ ਆਪਦੀਆਂ?
ਇੱਧਰ ਆ।
ਆ ਮੈਨੂੰ ਪੌੜੀਆਂ ਤਾਂ ਦਿਖਾ। ਆਏ ਹਾਏ, ਪੌੜੀਆਂ ਕਿੱਥੇ ਆ ਓਏ?
ਇੱਥੋਂ ਆਏ, ਇੱਥੋਂ ਆਏ, ਪੌੜੀਆਂ
ਪਹਿਲਾਂ ਇੱਥੇ ਓਟਾ, ਓਟੇ ਤੇ ਚੜ ਜਾ, ਓਟੇ ਤੇ ਚੜ ਕੇ ਉਹ ਗਾਡਰ ਨੂੰ ਹੱਥ ਪਾ ਕੇ ਸਿੱਧਾ ਤਹਾ। ਆਹ ਪੌੜੀਆਂ ਨੇ ਹੈ, ਠੀਕ ਆ।
ਇੱਥੋਂ ਆਏ, ਇੱਥੋਂ ਆਏ।
ਨਹੀਂ ਆਹ ਓਟਾ ਤਾਂ ਬਣਾਇਆ ਸੀ, ਇੱਥੇ ਚੁੱਲ੍ਹਾ ਕਿੱਧਰ ਗਿਆ ਓਏ?
ਚੁੱਲ੍ਹਾ ਢਾਤਾ।
ਚੁੱਲ੍ਹਾ ਬਾਲਣ ਖਾ ਗਿਆ ਹੈ। ਕੁਛ ਕਹਿ ਦੱਸਣਾ ਚਾਹੋ ਫਸਲ ਬਾਰੇ ਆਪਦੀ ਬਾਰੇ? ਠੀਕ ਖੜੀ ਆ?
ਬਹੁਤ ਵਧੀਆ ਖੜੀ ਆ।
ਹਾਂਜੀ ਠੀਕ।
ਬਸ ਜਿਹੜੀ ਆਪਣੀ ਉਧਰ ਆ ਗਈ ਫਸਲ, ਉਹ ਖਰਾਬ ਹੋਈ ਹੈ ਕਣਕ, ਪਾਣੀ ਨਾਲ ਧੱਕਾ ਲਾ ਕੇ ਖਰਾਬ ਹੋ ਗਈ।
ਉਹ ਤਾਂ ਪਾਣੀ ਨਾਲ ਖਰਾਬ ਹੋ ਗਈ, ਤੇ ਆਪਣਾ ਕੱਲਾ ਨਰਮ ਖੜਾ ਹਨਾ ਇੱਧਰਲਾ।
ਆਹ ਨਰਮ ਖੜ ਹੋ ਗਿਆ। ਇਹ ਬੀ ਐਤਕੀ ਮਾਂ ਨਹੀਂ, ਮਾਂ ਨਹੀਂ, ਬੀ ਨਹੀਂ ਮੰਨਿਆ ਆ, ਬੀ ਆ ਗਿਆ।
ਠੀਕ ਹੈ ਜੀ। ਬਹਾਨੇ ਵੀ ਨਹੀਂ ਮੰਨਿਆ, ਉਲਝ ਗਏ।
ਹਾਂ ਹਾਂ, ਉਲਝ ਗਏ।
ਐਤਕੀ ਅਸੀਂ ਨਵਾਂ ਵੀ ਬੀਜ ਕੇ ਦੇਖਿਆ, ਚਲ ਆਪਾਂ ਬੀਜ ਦੱਸਾਂਗੇ ਨਹੀਂ, ਕਿਉਂਕਿ ਉਹ ਕਈ ਵਾਰੀ ਹੁੰਦਾ, ਕਿਉਂਕਿ ਇਹ ਸਾਡਾ ਜਿਹੜਾ ਟਿੱਬੇ ਵਾਲਾ ਵਾਹਣ ਆ, ਇਹ ਸਾਰਾ ਕਿਸੇ ਟਾਈਮ 'ਚ ਇੱਧਰੋਂ ਲੈ ਕੇ ਉਹ ਧੁਰ ਤੱਕ ਸਾਹਮਣੇ ਟਿੱਬਾ ਜਾਂਦਾ ਨਾ, ਵੀ ਉਹ ਟਿੱਬੇ ਕਰਕੇ ਉਹਦੇ ਕਰਕੇ ਫਰਕ ਪੈ ਜਾਂਦਾ ਇਹਨਾਂ ਚੀਜ਼ਾਂ ਦਾ।
ਹੂੰ
ਤੇ ਇੱਥੇ ਹਲਦੀ ਲਾਈ ਹੋਈ ਸੀ, ਹਲਦੀ 'ਚ ਵੀ ਮੁੰਡਿਆਂ ਨੇ ਪਾਣੀ ਘੱਟ ਪਾਇਆ ਥੋੜਾ ਜਿਹਾ, ਕਿਉਂਕਿ ਹਲਦੀ ਪਾਣੀ ਵੱਧ ਭਾਲਦੀ ਹੁੰਦੀ ਆ ਹਨਾ।
ਹੂੰ ਹੂੰ ਤਾਂ ਹੀ ਅਸੀਂ ਡੁਬੋ ਕੇ ਰੱਖਦੇ ਸੀ।
ਹਾਂ, ਡਬੋ ਕੇ ਰੱਖੀ ਹਲਦੀ। ਖੈਰ ਫੇਰ ਵੀ ਵਧੀਆ ਨਿਕਲੀ, ਪਾਣੀ ਜ਼ਿਆਦਾ ਲੱਗ ਗਿਆ ਹਲਦੀ ਨੂੰ, ਤੇ ਅਸੀਂ ਪਰਸੋਂ ਚੌਥੇ ਪੱਟ ਲਈ ਸੀ, ਲੈ ਗਏ।
ਸਾਲ ਭਰ ਦੀ ਹੋ ਗਈ ਆਪਣੀ।
ਹਾਂ, ਸਾਲ ਦੀ ਹਲਦੀ ਹੋ ਗਈ ਆਪਣੀ। ਹੁਣ ਗਾਹਾਂ ਲਿਆ ਸਾਡੇ ਕੋਲੇ ਵੀਹ ਵੱਧ ਗਿਆ, ਅਸੀਂ ਹੋਰ ਵਧਾ ਲਾਂਗੇ ਹਲਦੀ।
ਹੂੰ
ਠੀਕ ਹੈ ਜੀ।
ਹਾਂ,
ਹੋਰ ਕੋਈ ਦੱਸਣਾ ਚਾਹੋ? ਹੁਣ ਇੱਥੇ ਆਪਾਂ ਫਿਰ ਅੱਜ ਕਿੱਦੇ ਖਿਲਾਰੀਏ ਵੀ ਸਬਜ਼ੀ ਦਾ?
ਕਾਹਦਾ ਬਸ ਲਾ ਦਾਂਗੇ ਜੀ। ਹਾਂ, ਭਿੰਡੀ ਲਾ ਦਾਂਗੇ, ਕੱਦੂ, ਤੋਰੀ ਤੋਰੀ ਲਾ ਦੀਆਂ ਫਿਰ ਨਾ, ਬਸ ਜਦੋਂ ਹਰੀਆਂ ਹੋ ਗਈਆਂ ਉਦੋਂ ਬਾਅਦ ਲਾ ਕਰਕੇ ਬੱਧਰ ਕਰਕੇ ਘੜ ਕੁੜ ਕੇ ਲਾ ਦਾਂਗੇ।
ਭਿੰਡੀਆਂ ਲਾ ਦਾਂਗੇ, ਬੱਲਾਂ ਤਾਂ ਲਾ ਦੀਆਂ ਘਰੇ ਲਿਫਾਫਿਆਂ 'ਚ। ਹਾਂ, ਉਹ ਫਿਰ ਇੱਥੇ ਦੱਬ ਦਾਂਗੇ ਲਿਆ ਕੇ।
ਤਾਂ ਇੱਧਰ ਵੀ ਆਪਣਾ ਥਾਂ ਪਿਆ, ਇੱਧਰ ਵੀ ਥਾਂ ਪਿਆ ਗਾ।
ਉਹੀ ਹੈ ਜੀ। ਉਧਰ ਦਾ ਗੋਭੀ ਫਿਰ ਉਹ ਟਰੱਕ ਟਰੁੱਕ ਮੰਗਾ ਲੈਨੇ ਆਪਾਂ,
ਆਪਣੀ ਫਿਰ ਪਾਣੀ ਨੇ ਖਰਾਬ ਕਰਤੀ ਸੀ ਨਾ ਉਦੋਂ, ਕਦੋਂ ਪਾਣੀ ਮੀਂਹ ਬਾਹਲਾ ਪ- ਪਈ ਗਿਆ ਉਦੋਂ।
ਆਪ ਹੀ ਤੋੜ ਲੈਂਦੇ, ਮੀਂਹ ਵਾਲੇ ਪੈ ਗਏ ਉਦੋਂ। ਠੀਕ ਹੈ।
ਲਾਈ ਤਾਂ ਹੈਗੀ ਸੀ ਪਰ ਖਰਾਬ ਕਰਤੀ ਮੀਂਹ ਨੇ।
ਕਿੰਨਾ ਕੁ ਲੱਗ ਗਿਆ ਪਾਣੀ?
ਪਾਣੀ ਆਹ ਹਜੇ ਕਿਆਰਾ ਪਿਆ ਹੈਗਾ, ਹਜੇ ਲੱਗ ਜੂ ਟਾਈਮ, ਦੋ ਤਿੰਨ ਘੰਟੇ ਲੱਗ ਜਾਣਗੇ ਜਨਾਬ।
ਫਿਰ ਤਾਂ ਟਾਈਮ ਲੱਗ ਜੂ ਫਿਰ। ਗਵਾਂਢੀਆਂ ਦੇ ਫਿਰ ਕਿੰਨੇ ਟਾਈਮ ਤੱਕ ਭੇਜੇਗਾ?
ਗਵਾਂਢੀਆਂ ਦੇ ਨਹੀਂ ਐਤਕੀ ਪਏ ਤੇ ਐਤਕੀ ਫਿਰ ਅਹ, ਆਪਣੇ ਗੇੜੇ ਵਾਲੇ ਹੈਗੇ ਐਵੇਂ ਉਹ- ਉਦੋਂ ਤੱਕ।
ਹੈ ਨਹੀਂ ਗੱਗੂ, ਕਿਤੇ ਵੀ ਪਾਣੀ ਛੱਡੇ, ਚਾਹੇ ਇੱਧਰਲੀ ਮੋਟਰ ਦਾ ਛੱਡੇ, ਚਾਹੇ ਘਰ ਵਾਲੀ ਮੋਟਰ ਦਾ ਛੱਡੇ, ਉਧਰਲੀ ਦਾ ਪੱਕਾ ਹੁੰਦਾ ਵੀ ਗਵਾਂਢੀਆਂ ਨੂੰ ਗਿਫਟ ਦੇਣਾ ਹੀ ਦੇਣਾ ਨਾਲ।
ਐਤਕੀ ਫਿਰ ਅਗਲਾ ਕੁੱਟੂਗਾ ਵੀ ਅਗਲੇ ਅਗਲੀ ਵਾਰ ਤਾਂ ਬਈ ਬਖਸ਼ ਨਾ ਬਖਸ਼ਦਾ ਅਗਲੇ ਦਾ।
ਵਾਰੀ ਵਾਰੀ ਨਹੀਂ ਛੱਡਦੇ ਐ।
ਹੁਣ ਐਤਕੀ ਵੀ ਉਹਨਾਂ ਨੇ ਕੁੱਟਣਾ ਹੈ, ਤਾਂ ਹੁਣ ਗੇੜਾ ਤੇ ਗੇੜਾ ਰੱਖਦੇ ਆਪਾਂ।
ਚੱਲੀਏ ਫਿਰ ਆਪਾਂ ਘਰ ਨੂੰ, ਚੱਲ ਕੇ ਚਾਹ ਬਣਾਈਏ ਹਨਾ।
ਚਲੋ ਜੀ, ਚਲੋ।
ਆ ਜਾ ਫਿਰ। ਤੇ ਬਾਕੀ ਇਹ ਆ ਭਾਈ, ਜਿਵੇਂ ਆਪਾਂ ਗੱਲ ਕਰ ਰਹੇ ਸੀ ਹਨਾ ਸੋਸ਼ਲ ਮੀਡੀਆ ਅਕਾਊਂਟਸ ਦੀ, ਅੱਜ ਦੀ ਜਿਹੜੀ ਵੀਡੀਓ ਹੈ ਸਪੈਸ਼ਲੀ ਇਸੇ ਚੀਜ਼ ਵਾਸਤੇ ਆਪਾਂ ਬਣਾਈ ਸੀ ਵੀ ਆਪਣੇ ਨਾਲ ਹੋ ਗਿਆ, ਤੁਹਾਨੂੰ ਪਤਾ ਲੱਗਦਾ ਰਹੇ ਵੀ ਗੱਲਬਾਤ ਕੀ ਆ, ਕਿਉਂ ਅਕਾਊਂਟ ਸਸਪੈਂਡ ਹੁੰਦੇ ਆ। ਆਪਣੇ ਅਕਾਊਂਟ ਦਾ ਰੀਜ਼ਨ ਮੈਂ ਤੁਹਾਨੂੰ ਦੱਸਤਾ, ਕਿਵੇਂ ਨਾ ਕਿਵੇਂ ਕਰਕੇ ਐਨੀ how ਆਪਾਂ ਪਤਾ ਕਰਵਾਇਆ। ਉਹਦੇ 'ਚ ਹੁਣ ਦੋ ਤਿੰਨ ਚੀਜ਼ਾਂ ਨਿਕਲ ਕੇ ਸਾਹਮਣੇ ਆਈਆਂ। ਇੱਕ ਮੈਂ ਸਕਰੀਨਸ਼ਾਟ ਅਟੈਚ ਕਰ ਦੂੰ ਨਾਲ ਹਨਾ, ਉਹਦੇ ਵਿੱਚ ਕੁਛ ਇਨਫੋਰਮੇਸ਼ਨ ਮੈਨੂੰ ਹਾਈਡ ਕਰਨੀ ਪੈਣੀ ਆ। ਪਾਸਵਰਡ ਚੇਂਜ ਹੋਇਆ ਸੀ ਆਪਣੇ Instagram account ਦਾ, ਉਹ ਦਿਖਾ ਰਿਹਾ ਹੈਗਾ ਵੀ ਤੁਸੀਂ ਦੋ ਫਰਵਰੀ ਨੂੰ ਅਪਡੇਟ ਕੀਤਾ ਪਾਸਵਰਡ ਸ਼ਾਮ ਨੂੰ ਸੱਤ ਵੱਜ ਕੇ ਗਿਆਰਾਂ ਕੁ ਮਿੰਟ ਤੇ। ਹਾਲਾਂਕਿ ਆਪਾਂ ਕੋਈ ਵੀ ਪਾਸਵਰਡ ਅਪਡੇਟ ਨਹੀਂ ਕੀਤਾ, ਪਰ ਉਹ ਜਿਹੜਾ ਮੈਟਾ ਦਾ ਸਿਸਟਮ ਆ ਉੱਥੋਂ ਮੰਗਾਈ ਆ ਇਹ ਜਾਣਕਾਰੀ। ਬਹੁਤ ਔਖਾ ਬੰਦਾ ਲੱਭਿਆ ਸੀ ਆਪਾਂ, ਕੋਈ ਚਲੋ ਹੱਥ ਪੱਲਾ ਮਾਰਨਾ ਪੈਂਦਾ। ਤੇ ਉਹ ਦੋ ਫਰਵਰੀ ਨੂੰ ਪਾਸਵਰਡ ਇੱਕ ਤਾਂ ਅਪਡੇਟ ਹੋਇਆ, ਤੇ ਫਿਰ ਰਾਤ ਨੂੰ ਡੇਢ ਇੱਕ ਵਜੇ ਤੋਂ ਲੈ ਕੇ ਡੇਢ ਵਜੇ ਤੱਕ ਸਟ੍ਰਾਈਕਾਂ ਵੱਜੀਆਂ ਜਿਹੜੀਆਂ, ਤੇ ਉਹਦੇ ਕਰਕੇ ਅਕਾਊਂਟ ਸਸਪੈਂਡ ਆ। ਫਿਰ ਇਹ ਸਾਰੇ ਅਕਾਊਂਟ ਲਿੰਕ ਹੁੰਦੇ ਹੈਗੇ। ਤੇ ਹੁਣ ਬਹੁਤੇ ਸੱਜਣਾਂ ਨਾਲ ਗੱਲਬਾਤ ਕੀਤੀ ਤਾਂ ਇਹ ਲੱਗਦਾ ਵੀ ਜਿਹੜੇ ਆਪਾਂ ਨੂੰ ਚਲੋ ਇਹ ਥੋੜ੍ਹਾ ਜਿਹਾ ਸੁਖਾਲਾ ਕੰਮ ਹੁੰਦਾ ਵੀ ਜਦੋਂ ਆਪਾਂ Instagram ਜਦੋਂ ਆਪਾਂ Instagram ਤੇ ਰੀਲ ਪਾਉਂਦੇ ਆ, ਉਹੀ ਰੀਲ, ਉਹੀ ਪੋਸਟ, ਉਹੀ ਸਟੋਰੀ Facebook ਤੇ ਚੱਲ ਜ਼ਰੂਰ ਜਾਂਦੀ ਆ। ਪਰ ਉਹਦਾ ਰੌਲਾ ਕੀ ਆ, ਜਿਵੇਂ ਹੁਣ ਆਪਣਾ ਇਹ ਅਕਾਊਂਟ ਸਸਪੈਂਡ ਹੋਇਆ ਤਾਂ ਨਾਲ ਦੀ ਨਾਲ ਚੱਕ ਕੇ ਉਹਨਾਂ ਨੇ Instagram ਉਹਦੇ ਵਾਲਾ Facebook ਵਾਲਾ ਵੀ ਬੈਨ ਕਰਤਾ, ਉਹ ਵੀ ਬੰਦ ਕਰਤਾ। ਹਾਲਾਂਕਿ ਕੱਲ੍ਹ ਮੈਨੂੰ ਕੁਛ ਕੁ ਜਿਹੜੀ ਆਪਣੀ ਸਬਸਕ੍ਰਿਪਸ਼ਨ ਲਈ ਹੁੰਦੀ ਹੈ ਕਿਸੇ ਸੱਜਣ ਮਿੱਤਰ ਨੇ, ਉਹਦੀ ਮੇਲ ਆਈ ਹੈਗੀ ਵੀ ਉਹ ਰੀਨਿਊ ਹੋ ਗਈ। ਸੋ ਉਹਦੇ ਨਾਲ ਸਾਂਝ ਸਾਂ ਇਹ ਵੀ ਖਾਤਾ ਜਿਉਂਦਾ ਹਜੇ, ਆਸ ਜੀ ਬੱਝੀ ਹੋਈ ਆ।
ਤੇ ਬਾਕੀ ਜਿਹੜੇ ਮੇਨ ਕਾਰਨ ਆ ਰਹੇ ਹੈਗੇ, ਇਹਦੇ ਵਿੱਚ ਬਹੁਤੇ ਫਰਾਡ ਵੀ ਚੱਲ ਰਿਹਾ ਵੀ ਤੁਹਾਨੂੰ ਕੁਛ ਉੱਦਾਂ ਦੀਆਂ ਫੋਟੋ, ਉੱਦਾਂ ਦੀਆਂ ਵੀਡੀਓ ਭੇਜੀਆਂ ਜਾਂਦੀਆਂ ਜਿਹੜੀਆਂ ਅੰਡਰ ਸੋਲਾਂ ਹੁੰਦੀਆਂ ਨੇ, ਤੇ ਜਾਂ ਫਿਰ ਕੋਈ ਵਾਇਲੇਸ਼ਨ ਵਾਲਾ ਕੰਟੈਂਟ ਭੇਜਦੇ ਆ ਕੋਈ ਬੰਦਾ ਜਿਵੇਂ ਆਪਣੇ ਕੋਲ, ਕਿਉਂਕਿ ਪਹਿਲਾਂ ਰਿਕੁਐਸਟ ਦੇ ਵਿੱਚ ਆਉਂਦਾਗਾ ਵੀ ਆਪਾਂ ਹਰੇਕ ਮੈਸੇਜ ਸਿੱਧਾ ਨਹੀਂ ਆਉਂਦਾ ਆਪਾਂ ਨੂੰ, ਉਹਨੂੰ ਐਕਸੈਪਟ ਵੀ ਕਰਦੇ ਆ ਤਾਂ ਉਹ ਨਾਲ ਦੀ ਨਾਲ ਹੀ ਰਿਪੋਰਟ ਮਾਰ ਦਿੰਦੇ ਆ। ਤੇ ਬਾਕੀ ਤੁਹਾਡੇ ਤੋਂ ਪ੍ਰਮੋਸ਼ਨਾਂ ਕੁਛ ਇਦਾਂ ਦੀਆਂ ਕਰਾਈਆਂ ਜਾਂਦੀਆਂ ਨੇ, ਤੇ ਤੁਸੀਂ ਆਮ ਪ੍ਰਮੋਸ਼ਨ ਕਰ ਦਿੰਦੇ ਹੋ, ਉਹ ਕਹਿੰਦੇ ਆ ਭਾਈ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਆਹ ਚੀਜ਼ ਲਿਖਣੀ ਆ, ਤੇ ਉਹ ਜਿਹੜੇ ਪਾਰਟੀਕੂਲਰ ਸ਼ਬਦ ਆਗੇ ਉਹ ਇਹਨਾਂ ਨੇ ਬੈਨ ਕਰ ਰੱਖੇ ਹੈਗੇ। ਖੈਰ ਮੈਂ ਨਾਂ ਨਹੀਂ ਲੈ ਸਕਦਾ ਕਿਉਂਕਿ ਨਹੀਂ ਆਹ ਵੀਡੀਓ ਤੇ ਵੀ ਪੰਗਾ ਪੈ ਜਾਣਾ। ਸੋ ਉੱਦਾਂ ਦੀਆਂ ਗੱਲਾਂ ਬਾਤਾਂ ਨੇ। ਤੇ ਬਾਕੀ ਜਿਹੜਾ ਇਹ ਹਾਰਮਫੁਲ ਕੰਟੈਂਟ ਹੋ ਗਿਆ, ਇਦਾਂ ਦੀਆਂ ਚੀਜ਼ਾਂ ਨੇ ਉਹ ਪਾ ਦਿੰਦੇ ਆ। ਖੈਰ ਸਾਡਾ ਕੋਈ ਕੰਟੈਂਟ ਹਾਰਮਫੁਲ ਹੈ ਨਹੀਂ ਸੀ। ਤੇ ਗੱਗੂ ਤੇ ਤੂੰ ਨਾਲ ਹੈ ਨਹੀਂ ਸੀ ਹਨਾ ਜਿੱਦੇ ਭਰ ਤੋਂ ਆਪਾਂ ਉੱਥੇ ਮਿੱਟੀ ਪਾਈ ਰਾਹ ਤੇ?
ਕਿਤੇ ਨਾ, ਉਹਦੇ ਹੈ ਨਹੀਂ।
ਹੈ ਨਹੀਂ ਸੀਗਾ। ਤੇ ਉਹਦੇ ਮੋਤੀ ਥੱਲੋਂ ਨਾ ਮਿੱਟੀ ਕੱਢੀ ਜਾਂਦੇ ਸੀ ਬੈਠੇ, ਤੇ ਆਪਾਂ ਪਹਿਲਾਂ ਵੀ ਚੌੜ ਕਰ ਦਿੰਦੇ ਉਹਦੇ ਨਾਲ। ਉਹ ਕਹਿੰਦੇ ਤੁਸੀਂ ਬਈ ਕੁੱਤੇ ਨੂੰ ਮਾਰਦੇ ਹੋ।
ਉਹਦਾ ਆਪਾਂ ਚੌੜ ਕਰਦੇ ਆ, ਆਪਣਾ ਆਪਣਾ ਹੀ ਆ ਕੁੱਤਾ, ਰੋਟੀਆਂ ਅਸੀਂ ਪਾਉਣੇ ਆ ਕਿਤੋਂ।
ਉਹੀ ਤਾਂ ਹੈ, ਉਹੀ ਤਾਂ ਹੈ, ਸਾਰਾ ਦਿਨ ਮਗਜ ਸਾਡਾ ਖਾਂਦਾ ਉਹ, ਤੇ ਉਹ ਬੈਠਾ ਉਹ ਤਾਂ ਘਰੇ ਅੰਦਰ ਤੜ ਕੇ ਆ ਗਿਆ ਉਹਨੂੰ।
ਹੂੰ ਉਹ ਹਜੇ ਵੀ ਆਪਣੇ ਘਰ ਕੋਲੇ ਬੈਠਾ ਹੋਊਗਾ।
ਬਾਕੀ ਚੀਜ਼ ਇਹ ਆ ਭਾਈ ਵੀ ਚੈਟ ਸਪੋਰਟ ਉਹਨਾਂ ਸੱਜਣਾਂ ਨੂੰ ਹੀ ਅਵੇਲੇਬਲ ਆ Instagram ਤੇ Facebook ਤੇ ਜਿਨ੍ਹਾਂ ਨੇ ਇਹਨਾਂ ਦਾ ਪੰਦਰਾਂ ਸੌ ਵਾਲਾ ਪੈਕ ਖਰੀਦਿਆ ਹੋਇਆ, ਸਬਸਕ੍ਰਿਪਸ਼ਨ ਲਈ ਹੋਈ ਹੈ, ਯਾਨੀ ਕਿ ਜਿਹੜਾ ਨੀਲਾ ਟਿੱਕ ਨਹੀਂ ਆ ਜਾਂਦਾ ਹੁੰਦਾ ਵੈਰੀਫਾਈਡ ਪ੍ਰੋਫਾਈਲ, ਕੱਲੀਆਂ ਵੈਰੀਫਾਈਡ ਪ੍ਰੋਫਾਈਲਾਂ ਵਾਸਤੇ ਚੈਟ ਸਪੋਰਟ ਅਵੇਲੇਬਲ ਆ, ਬਾਕੀ ਹੋਰ ਕਿਸੇ ਵਾਸਤੇ ਵੀ ਚੈਟ ਸਪੋਰਟ ਅਵੇਲੇਬਲ ਨਹੀਂ ਹੈਗੀ ਇਹਨਾਂ ਦੀ। ਸੋ ਇਹ ਵੱਡੀ ਚੀਜ਼ ਆ ਯਾਰ, ਤੇ ਵੀ ਹੋਣੀ ਚਾਹੀਦੀ ਆ ਹਨਾ। ਸੋ ਉਹਦੇ ਕਰਕੇ ਭਾਈ ਜਿਹੜਾ ਵੀ ਮਿੱਤਰ ਅਫੋਰਡ ਕਰ ਸਕਦਾ ਉਹ ਚੈਟ ਸਪੋਰਟ ਲੈ ਕੇ ਰੱਖਿਆ ਕਰੋ, ਨੀਲਾ ਟਿੱਕ। ਸੋ ਨੂੰ ਆਉਣ ਵਾਲੇ ਟਾਈਮ ਦੇ ਉੱਤੇ ਜਿਹੜੇ ਸਟ੍ਰਾਈਕਾਂ ਤੋਂ ਤੇ ਇਦਾਂ ਦੇ ਜਿਹੜੇ ਮੁੱਦੇ ਆ ਉਹਨਾਂ ਤੋਂ ਇਹ ਬਚਾ ਦਿੰਦੀ ਆ। ਸਫ਼ਰ ਸ਼ੁਰੂ ਕਰਨਾ ਸੀ ਪਰ ਹੁਣ ਜਿੰਨਾ ਟਾਈਮ ਇਹ ਚੱਲਦੇ ਨਹੀਂ ਹਨਾ, ਓਨਾ ਟਾਈਮ ਥੋੜਾ ਜਿਹਾ ਔਖਾ ਵੀ ਜਾਂ ਤਾਂ ਹੁਣ ਇੱਕ ਪਾਸਾ ਜਿਹਾ ਹੋ ਜੇ ਯਾਰ ਵੀ ਚਲਾਉਣਗੇ ਵੀ ਜਾਂ ਨਹੀਂ, ਵਿੱਚ ਵਿਚਾਲੇ ਜੇ ਲਮਕਾ ਰੱਖਿਆ ਹਨਾ, ਤੇ ਕਿਸੇ ਤਨ ਪੱਤਨ ਲਾਉਣ ਨਹੀਂ, ਫਿਰ ਆਪਾਂ ਉਸ ਹਿਸਾਬ ਨਾਲ ਕੋਈ ਗੱਲਬਾਤ ਹੋਰ ਅੱਗੇ ਤੋਰੀਏ। ਪਰ ਫਿਲਹਾਲ ਇਹ ਆ ਵੀ ਉਡੀਕ ਜਾਰੀ ਆ, ਤੇ ਲਗਭਗ ਬਹੁਤ ਸੱਜਣਾ ਤੋਂ ਸੁਣਿਆ ਵੀ ਕਹਿੰਦੇ ਗਿਆਰਾਂ ਬਾਰਾਂ ਦਿਨ ਇਹ ਲੈ ਲੈਂਦੇ ਹੈਗੇ। ਤੇ ਅੱਜ ਤਰੀਕ ਗਿਆਰਾਂ ਜਨਵਰੀ ਹੋ ਰੱਖੀ, ਅੱਜ ਤਰੀਕ ਗਿਆਰਾਂ ਫਰਵਰੀ ਹੋ ਰੱਖੀ ਆ। ਵਲੌਗ ਇਹ ਪਿਛਲੇ ਦੋ ਦਿਨਾਂ ਦਾ ਸ਼ੁਰੂ ਕੀਤਾ ਹੋਇਆ ਮੈਂ, ਤੇ ਅੱਜ ਇਹਨੂੰ ਤਨ ਪੱਤਨ ਲਾ ਕੇ ਇਹ ਜਾਣਕਾਰੀ ਸੀ ਭਾਈ ਵੀ ਇਹਨਾਂ ਕਾਰਨਾਂ ਕਰਕੇ ਜਿਹੜੇ Instagram ਦੇ ਅਕਾਊਂਟ ਆਗੇ ਬੈਨ ਹੁੰਦੇ ਆ, ਤੇ ਜਾਂ ਫਿਰ ਜਿਹੜੇ ਹਨਾ ਨਿਆਣੇ ਅਕਾਊਂਟ ਬਣਾ ਲੈਂਦੇ ਆ ਉਹਨਾਂ ਦੇ ਵੀ ਬਹੁਤੇ ਬੈਨ ਹੋ ਰਹੇ ਹੈਗੇ। ਤੇ ਹੋਰ ਵੀ ਆਇਡੈਂਟੀਟੀ ਇਨਫੋਰਮੇਸ਼ਨ ਹੁੰਦੀ ਹੈਗੀ ਵੀ ਜੇ ਤੁਸੀਂ ਆਇਡੈਂਟੀਟੀ ਨਹੀਂ, ਉਹਨਾਂ ਨੂੰ ਲੱਗਦਾ ਵੀ ਤੁਸੀਂ ਰੀਅਲ ਪਰਸਨ ਨਹੀਂ ਹੈਗੇ, ਕੋਈ ਰੋਬੋਟ ਚਲਾ ਰਿਹਾ, ਉਹ ਤਾਂ ਵੀ ਸਸਪੈਂਡ ਕਰ ਦਿੰਦੇ ਆ। ਹੋਰ ਪਤਾ ਨਹੀਂ ਇਹਨਾਂ ਦੀ ਬਹੁਤ ਹੀ ਲੰਬੀ ਲਿਸਟ ਆ ਗਈ। ਪਿਛਲੇ ਦਿਨ ਤਾਂ ਵਿਰਾਟ ਕੋਹਲੀ ਵਰਗਿਆਂ ਦਾ ਅਕਾਊਂਟ ਉੱਡ ਗਿਆ ਸੀ ਜਿਵੇਂ ਹਨਾ, ਤੇ ਹੋਰ ਵੀ ਹੁਣ ਆ ਪਿਛਲੇ ਇੱਕ ਡੇਢ ਮਹੀਨੇ ਦੇ ਵਿੱਚ ਬਹੁਤ ਸਾਰੇ ਅਕਾਊਂਟ ਸਸਪੈਂਡ ਕੀਤੇ ਆ ਇਹਨਾਂ ਨੇ। ਹੁਣ ਉਹ ਕਿਉਂ ਕੀਤੇ ਕਿਉਂ ਨਾ, ਬਾਕੀ ਏ ਆਈ ਕਾਬਜ਼ਾ ਤੇ ਜਜ਼ਬਾਤਾਂ ਨੂੰ ਕਿੱਥੇ ਸਮਝਦਾ ਏ ਆਈ। ਇਹ ਭਾਈ ਗੱਲਾਂ ਬਾਤਾਂ ਸੀ।
ਆਪਦੇ ਖਾਤਿਆਂ ਨੂੰ ਸਿਕਿਉਰ ਕਰਕੇ ਰੱਖੋ। ਕੋਸ਼ਿਸ਼ ਕਰੋ ਜੇ ਤੁਸੀਂ ਫੇਸਬੁੱਕ ਤੇ Instagram ਨੂੰ ਅਲੱਗ-ਅਲੱਗ ਕਰਕੇ ਚਲਾ ਸਕਦੇ ਹੋ ਨਾ, ਤਾਂ ਉਹਨੂੰ ਅਲੱਗ-ਅਲੱਗ ਡਿਵਾਈਸ ਤੇ ਅਲੱਗ-ਅਲੱਗ ਰੱਖਿਓ। ਰੌਲਾ ਹੁਣ ਇਹ ਵੀ ਹੈ ਇਹਨਾਂ ਦਾ ਵੀ ਜੇ ਆਪਾਂ ਅਲੱਗ-ਅਲੱਗ ਚਲਾਉਂਦੇ ਆਂਗੇ, ਉਹ ਇੱਕੋ V P N ਤੇ ਚੱਲ ਰਿਹਾ, I P address ਤੇ ਚੱਲ ਰਹੇ ਹੈਗੇ, ਤਾਂ ਉਹ ਵੀ ਚੱਕ ਦਿੰਦੇ ਆ ਇਹ I P address, V P N ਨਹੀਂ, V P N different same ਹੋ ਸਕਦਾ। ਇਹ ਗੱਲਾਂ ਬਾਤਾਂ ਨੇ ਬਾਈ, ਠੀਕ ਹੈ ਜੀ। ਸੋ ਆਸ ਆ ਭਾਈ ਆ ਜੇ ਤੁਸੀਂ ਵੀ ਇਹਨਾਂ ਨੂੰ ਮਾੜਾ ਮੋਟਾ ਟੈਗ ਟੂਗ ਮਾਰਦੇ ਰਹੋ, ਤੇ ਜੇ ਕਿਸੇ ਸੱਜਣ ਮਿੱਤਰ ਨੂੰ ਪਤਾ ਹੋਵੇ ਵੀ ਇਹਨੂੰ ਰਿਕਵਰ ਕਿਵੇਂ ਕੀਤਾ ਜਾ ਸਕਦਾ, ਕੋਈ ਹੋਰ ਤਰੀਕਾ ਹੋਵੇ ਅਪੀਲ ਤੋਂ ਬਿਨਾ, ਈਮੇਲਾਂ ਤੋਂ ਬਿਨਾ, ਕਿਉਂਕਿ ਉਹ ਤਾਂ ਆਪਾਂ ਆਲਰੇਡੀ ਕਰ ਹੀ ਰਹੇ ਆ, ਉਹ ਦੱਸਿਓ ਜ਼ਰੂਰ। ਤੇ ਜਿਵੇਂ ਅਪਡੇਟ ਆਉਂਦੀ ਆ, ਮੋਟਰਸਾਈਕਲ ਤਿਆਰ ਆ ਤੇ ਕਾਠੀਆਂ ਘੋੜੇ ਤੇ ਬੰਨ ਦੇਣੀਆਂ ਤੇ ਨਿਕਲ ਪੈਣਾ ਆਪਾਂ ਸਫ਼ਰਾਂ ਤੇ। ਮਿਲਦੇ ਆ ਨਵੇਂ ਸਫ਼ਰ ਦੇ ਨਾਲ ਤੇ ਨਵੀਆਂ ਗੱਲਾਂ ਬਾਤਾਂ ਦੇ ਨਾਲ। ਫਿਲਹਾਲ ਦੀ ਇਹ ਅਪਡੇਟ ਸੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।